ਲਓ ਸੱਭਿਆਚਾਰ ਦੀ ਸ਼ਾਨ ਸਾਡਾ ਗੁਰੂ। ਸੀੜੀਆਂ ਦਿੱਤੀਆਂ ਜਾਣੀਆਂ। ਰਾਜੂ ਰਹਿੰਦਾ ਅਮਰੀਕਾ ਦੇ ਵਿੱਚ ਆ, ਰੌਕੀ ਰਹਿੰਦਾ।
ਧੰਨਵਾਦ ਹੈ।
ਆਓ ਅਖਾੜਾ ਧੰਨ ਧੰਨ ਬਜਰੰਗ ਬਲੀ ਜੀ ਸ਼ਾਹਕੋਟ, ਸਾਡੇ ਭੀਮਾ ਪਹਿਲਵਾਨ ਜੀ ਜੇਆਰਸੀ। ਬਹੁਤ ਬਹੁਤ ਧੰਨਵਾਦ। Mic over to stage.
ਜਿਹੜੇ ਵੀਰ ਬਾਹਰੋਂ
ਐਸਪੀ ਦੀ ਕੁਸ਼ਤੀ ਤੇ ਨਾਲ ਸੁਰਿੰਦਰ ਉੱਚਾ ਪਿੰਡ ਤੇ ਰਾਣਾ ਸਤਨਾ, ਇਹ ਕੁਸ਼ਤੀਆਂ ਜਿਹੜੀਆਂ
ਉਧਰ
ਹੋਇਆਂ ਦਾਣਿਆਂ ਨੂੰ। ਲੋ ਸ਼ਾਮਾ ਨੰਗਲ ਪਿੰਡ ਦੀ ਧਰਤੀ ਪਹਿਲਵਾਨੀ ਦੇ ਰੰਗ ਦੇ ਵਿੱਚ ਰੰਗੀ ਗਈ ਹੈ, ਜਿੱਥੇ
ਧੰਨਵਾਦ ਹੈ। 21,000 ਦੀ
ਓਕੇ ਜੀ।
ਮੈਸੀ ਕੈਨੇਡਾ, ਜਤਿੰਦਰ ਨੰਗਲ ਸ਼ਾਮਾ ਤੇ ਕਰਨ ਨੰਗਲ ਸ਼ਾਮਾ, ਬਹੁਤ ਵੱਡਾ ਪਿਆਰ ਪੁੱਜਦਾ ਕੀਤਾ ਤੇ ਮਿਹਰ ਚੰਦ ਜੀ, ਦੁਰਗਾ ਦਾਸ ਜੀ, ਬਿੱਟੂ ਭਾਜੀ ਆਓ ਲਾਗੇ ਮਾੜਾ ਜਿਹਾ। ਤੇ ਸਾਈਂ ਜੀ, ਸਾਹਿਬ ਸ੍ਰੀ ਕ੍ਰਿਸ਼ਨ ਕੁਮਾਰ ਜੀ, ਲਾਈਵ ਪੰਜਾਬ ਟੀਵੀ ਤੇ ਐਡਾ ਮੇਲਾ ਜਾਰੀ ਕੀਤਾ ਜਾ ਰਿਹਾ।
ਅੱਲਾ ਰਾਮ ਰਹੀਮ ਵਾਹਿਗੁਰੂ, ਸਭ ਮਾਂ ਦੀ ਗੋਦ 'ਚ ਖੇਡੇ। ਜੇ ਇਹਨਾਂ ਦੀ ਮਾਂ ਨਾ ਹੁੰਦੀ ਤਾਂ ਰੱਬ ਵੀ ਖਾਂਦਾ ਠੇਡੇ ਕਿ ਜਦ ਤੱਕ
ਕਿਹਾ ਨਾ, ਮਾਂ ਪਿਓ ਦੀ ਬਹੁਤ ਵੱਡੀ ਦੇਣ ਹੈ। ਬਾਈ ਖਾੜੇ 'ਚ ਕੁਸ਼ਤੀਆਂ ਸ਼ੁਰੂ ਕਰ ਦਈਏ। ਇੱਕ ਪਾਸੇ ਰੇਲੂ ਵਾਲਾ, ਦੂਜੇ ਪਾਸੇ ਰਾਜੂ ਹੈ ਮਹਿਤਪੁਰ ਵਾਲਾ। ਮੇਰੇ ਮਿੱਤਰੋ, ਅਖਾੜਾ ਮਹਿਤਪੁਰ, ਮਹਿਤਪੁਰ ਦਾ ਵੱਡਾ ਕਬੱਡੀ ਦਾ ਕੱਪ ਆ, ਵੱਡੇ ਪੱਧਰ ਤੇ ਕਰਵਾਇਆ ਜਾਣਾ ਕਿ ਅਮਲੀ ਨੂੰ ਅਫੀਮ ਚੰਗੀ, ਬੱਚੇ ਨੂੰ ਤਲੀਮ ਚੰਗੀ ਹੋਵੇ।
ਹਰਿਆਣਾ ਵਿੱਚ ਆ ਜਾਓ, ਨਾਲ ਸੋਢੀ ਸ਼ੰਕਰ ਵਿੱਚ ਆ ਜਾਓ। ਜੱਸੀ ਤੇ ਸੋਨੂ ਹਰਿਆਣਾ ਵਿੱਚ ਆ ਜਾਓ। ਕਾਨਾ ਢੇਸੀਆ ਜੱਸੀ ਤੇ ਨਾਲ ਸੋਨੂ ਹਰਿਆਣਾ।
ਹੁਣ ਚੰਗਿਆੜੇ ਨੇ ਚੰਗਿਆੜੇ ਕੱਢੇ ਆ। ਐ ਨਾ ਕਿ ਚੰਗਿਆੜਾ ਮੇਰੇ ਮਿੱਤਰੋ, ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ। ਬਾਈ ਆ ਪਰਚੀ ਰਾਜੂ ਆ ਗਿਆ, ਰਾਜੂ ਆ ਗਿਆ। ਬਾਈ ਕਮਲ ਰੇਲੂ ਕਿੱਥੇ ਹੈ? ਕਮਲ, ਕਮਲ ਦਾ ਰੇਲੂ ਆ, ਭੱਜ ਕੇ ਪੱਲਾ ਜਣਾ ਕਰ ਆ। ਵੱਡੀਆਂ ਕੁਸ਼ਤੀਆਂ, ਜੇਐਸਸੀ ਸਾਹਿਬ ਕਰੋ ਗੱਲ। ਉਧਰ ਮਹਾਂਪੁਰਸ਼ ਆਏ ਹੋਏ ਆ।
ਉਧਰ ਚੱਲਦੀ ਹੋਈ ਕੁਸ਼ਤੀ ਤੇ
ਕੁਸ਼ਤੀ ਆਸ਼ੂ ਖੰਨੇ ਵਾਲੇ ਦੇ ਨਾਲ ਹੈ। ਅਗਲੀ ਕੁਸ਼ਤੀ, ਹਾਂ ਬਾਈ, ਹੱਥ ਜੋੜੀ ਸਪੈਸ਼ਲ ਕੁਸ਼ਤੀ।
ਜਲੰਧਰ ਦੇ ਰੌਕ ਸ਼ਾਹਕੋਟ ਵਿੱਚ ਆ ਜਾਓ।
ਭਾਈ ਚੰਗਿਆੜਾ ਬੀ ਆਰ ਅੰਬੇਦਕਰ ਤੇ ਆਸ਼ੂ ਖੰਨਾ, ਕਰਨ ਨੂਰਮਹਿਲ ਤੇ ਸੰਮੀ ਫਿਲੌਰ। ਕਰਨ ਤੇ ਸੰਮੀ ਜਾਓ ਜੀ ਅੰਦਰ, ਕਰਨ ਤੇ ਸੰਮੀ ਬ੍ਰਿਜ। ਇਧਰ ਵੱਡਾ ਸਨਮਾਨ ਸਾਡੇ ਸਾਹਿਬ ਬਹਾਦਰ।
ਦੂਜੀ ਟੀਮ ਬਾਈ ਸ਼ੇਰ ਸਿੰਘ।
ਡਿੱਠਾ ਸੋਹਣਾ ਬੁੱਤਖਾਨੇ, ਮੱਥੇ ਤਿਲਕ ਤੇ ਬਗਲ ਕੁਰਾਨ ਦਿਸਦਾ। ਇੱਕ ਹੱਥ ਤਸਬੀਹ, ਇੱਕ ਗਲ ਮਾਲਾ, ਨਾ ਉਹ ਹਿੰਦੂ ਤੇ ਨਾ ਮੁਸਲਮਾਨ ਦਿਸਦਾ। ਕਿ ਕੀਤਾ ਯਾਰ ਦਾ ਮਜ਼ਹਬ ਕਬੂਲ ਮੈਂ ਵੀ, ਜਿਹਦੇ ਵਿੱਚ ਦੀ ਦੀਨ ਇਸਲਾਮ ਦਿਸਦਾ। ਕਿ ਮੁਹੰਮਦ ਬੂਟਿਆ ਚਮਕਦਾ ਚੰਨ ਵਾਂਗੂ, ਜਲਵਾ ਯਾਰ ਦਾ ਵਿੱਚ ਜਹਾਨ ਦਿਸਦਾ, ਜਲਵਾ ਯਾਰ ਦਾ ਵਿੱਚ ਜਹਾਨ ਦਿਸਦਾ। ਇਹ ਕਹਿੰਦੇ ਲਾਈਨਾਂ ਬੂਟਾ ਮੁਹੰਮਦ ਜੀ ਪਾਕਿਸਤਾਨ ਵਾਲਿਆਂ ਲਿਖੀਆਂ, ਜਦੋਂ ਗੁਰੂ ਨਾਨਕ ਸਾਹਿਬ ਜੀਆਂ ਨੇ ਮੱਕੇ ਸ਼ਰੀਫ ਨੂੰ ਕੂਚ ਕੀਤਾ ਤੇ ਉਸ ਟਾਈਮ ਇਹ ਲਾਈਨਾਂ ਪਾਕਿਸਤਾਨ ਵਾਲੇ ਬੂਟਾ ਮੁਹੰਮਦ ਜੀ ਹੁਣਾਂ ਨੇ ਲਿਖੀਆਂ।
ਉਧਰ ਮਨੋਜ ਚੱਬੇਵਾਲ ਕੁਸ਼ਤੀ ਵਿੱਚ ਜਿੱਤ ਪ੍ਰਾਪਤ ਕਰ ਗਿਆ।
ਕਰਨ ਨੂਰਮਹਿਲ ਤੇ ਸੰਮੀ ਫਿਲੌਰ, ਕਰਨ ਨੂਰਮਹਿਲ ਤੇ ਸੰਮੀ ਫਿਲੌਰ।
ਗੋਪੀ ਪਾਲੀਵਾਲ ਤੇ ਮੰਨੂ ਹੁਸ਼ਿਆਰਪੁਰ।
ਕਿ ਸਟੇਜ ਤੇ ਬਿਰਾਜਮਾਨ ਹੋਣ। ਬਾਕੀ ਦੂਸਰੀ ਬੇਨਤੀ ਹੈ ਕਿ ਸਾਡੇ ਪਿੰਡ ਦੀ
ਤੱਕ ਬਜਰੰਗ ਬਲੀ ਕੁਸ਼ਤੀ ਅਖਾੜਾ ਚਲਾਉਂਦੇ ਆ, ਰਨ ਕਰਦੇ ਆ, ਬਹੁਤ ਵੱਡਾ ਕੁਸ਼ਤੀ ਅਖਾੜਾ। ਬਹੁਤ ਬਹੁਤ ਧੰਨਵਾਦ ਆ ਪੰਜਾਬੀ ਬੋਲਾਂ ਤੋਂ ਦੋਨੇ।
ਚੱਲਦਾ ਮੇਰੇ ਮਿੱਤਰੋ, ਇਹ ਨਾ ਕਹਿੰਦੇ ਵੀ ਉਧਰ ਮਜੀਦਾ ਪਹਿਲਵਾਨ ਜੀ ਪੁੱਜੇ ਹੋਏ ਆ। ਪਾਣੀ ਵਾਲਿਆਂ ਦਾ ਤੇ ਸਤਿਕਾਰਯੋਗ ਆ, ਪਾਣੀ ਪਿਲਾਉਣ ਵਾਲਿਆਂ ਦਾ, ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ ਕਰੂੰਗਾ ਵੀ ਆਹ ਜਗ੍ਹਾ
ਰਹੀਆਂ ਕਿ ਪੈਸਾ ਟਕਾ ਮਿੱਤਰਾ ਕਮਾਇਆ ਕੋਈ ਨਾ, ਉਹ ਨੰਗਲ ਸ਼ਾਮਾਂ ਵਾਲਿਆਂ ਦੀਆਂ ਕਮਾਈਆਂ ਸੱਜੇ ਖੱਬੇ ਖੜੀਆਂ।
ਆਓ ਸੱਜੇ ਖੱਬੇ ਖੜੀਆਂ, ਸੱਜੇ ਖੱਬੇ ਖੜੀਆਂ। ਬਹੁਤ ਬਹੁਤ ਯਾਰ, ਉਹ ਕਹਿੰਦੇ ਕੀਪਾ ਸੁਰਖਪੁਰੀਆ ਕਬੱਡੀ ਦਾ ਵੱਡਾ ਪ੍ਰਮੋਟਰ ਹੈ, ਕੈਨੇਡਾ ਵਾਲਾ ਯਾਰ, ਜਿਹਦੀ ਯਾਰੀ ਬਿੱਕਰ ਸਿੰਘ ਕੁਹਾੜ ਦੇ ਨਾਲ ਹੈ।
Thank you ਜੀ। ਖੁਸ਼ੀ ਵਾਲੇ ਤਾਂ ਕੋਈ ਲਫ਼ਜ਼ ਨਹੀਂ ਹੈਗੇ ਜੀ। ਸਭ ਤੋਂ ਪਹਿਲਾਂ ਮੈਂ ਜਿੰਨੀ ਵੀ ਸਾਡੇ ਪਿੰਡ ਨੰਗਲ ਸ਼ਾਮਾਂ ਜ਼ਿਲ੍ਹਾ ਜਲੰਧਰ ਵਿੱਚ ਅੱਜ ਸੰਗਤ ਆਈ ਆ, ਬਾਬਾ ਯਾਰ ਦੀ ਜਗ੍ਹਾ ਤੇ ਸਾਲਾਨਾ ਛਿੰਝ ਮੇਲਾ ਕਰਾਇਆ ਗਿਆ ਹੈ। ਇਹ ਸਾਡੇ ਬਜ਼ੁਰਗਾਂ ਤੋਂ ਬਹੁਤ ਚਿਰ ਦਾ ਚੱਲਦਾ ਹੈ ਜੀ। ਤੇ ਬੜੇ ਮੌਸਮ ਦੀ ਖਰਾਬੀ ਕਰਕੇ ਅਸੀਂ ਲੇਟ ਜ਼ਰੂਰ ਕੀਤਾ, ਮਜ਼ਾ ਬਹੁਤ ਆਇਆ ਛਿੰਝ ਦਾ।
ਭਾਜੀ, ਗੱਲ ਕਰੀਏ ਮੇਲੇ ਦੀ, ਕਿੰਨੇ ਸਾਲਾਂ ਤੋਂ ਮੇਲਾ?
ਇਹ ਦੇਖੋ ਜੀ, ਸ਼ਾਇਦ ਹੋ ਸਕਦਾ ਮੇਰੇ ਫਾਦਰ ਦੇ ਵੀ ਜਨਮ ਤੋਂ ਪਹਿਲਾਂ ਦਾ, 100 ਸਾਲ ਤੋਂ ਉੱਪਰ ਹੋ ਸਕਦਾ ਜੀ। ਸਾਡੇ ਬਜ਼ੁਰਗ ਬੈਠੇ ਨੇ, ਇਹਨਾਂ ਤੋਂ ਬਹੁਤ ਪੁਰਾਣਾ ਜੀ, ਆਪਾਂ 100 ਸਾਲ ਪਲੱਸ ਕਹਿ ਸਕਦੇ ਹਾਂ। ਹਾਂਜੀ।
ਮੌਸਮ ਨੇ ਆਪਣਾ ਰੰਗ ਵਿਖਾਇਆ, ਕਿੰਨਾ ਕੁ ਡਰ ਲੱਗਿਆ?
ਕੋਈ ਗੱਲ ਨਹੀਂ ਜੀ, ਦੇਖੋ ਪਰਮਾਤਮਾ ਅੱਗੇ ਜ਼ੋਰ ਨਹੀਂ ਕਿਸੇ ਦਾ ਵੀ। ਮੌਸਮ ਨੇ ਜ਼ਰੂਰ ਖਰਾਬ ਕੀਤਾ, ਪਰ ਫਿਰ ਵੀ ਅਸੀਂ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ। ਸਾਨੂੰ ਅੱਜ ਥੋੜਾ ਟਾਈਮ ਮਿਲ ਗਿਆ ਇਸ ਚੀਜ਼ ਦਾ, ਪਰ ਅਸੀਂ ਬਹੁਤ ਸੁਚੱਜੇ ਢੰਗ ਨਾਲ ਸਾਡੇ ਪ੍ਰਬੰਧਕਾਂ ਨੇ, ਜੋ ਸਾਡੇ ਮੰਡਲੀ ਭਗਤ ਮੰਡਲੀ ਆ, ਸਾਡੀ ਛਿੰਝ ਕਮੇਟੀ ਦੇ ਅਹੁਦੇਦਾਰ ਆ, ਸਾਡੇ ਮੈਂਬਰ ਸਾਹਿਬਾਨ ਆ, ਸਾਰਿਆਂ ਨੇ ਬੜੀ ਮਿਹਨਤ ਦੇ ਨਾਲ ਸਵੇਰ ਤੋਂ ਹੁਣ ਤੱਕ ਅਖਾੜਾ ਸਜਾਇਆ ਜੀ।
ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਸਹਿਯੋਗ ਰਿਹਾ?
ਬਿਲਕੁਲ ਜੀ, ਬਿਲਕੁਲ। ਸਭ ਤੋਂ ਵੱਡਾ ਸਹਿਯੋਗ ਤਾਂ ਸਾਡੇ NRI ਭਰਾਵਾਂ ਦਾ ਹੀ ਹੈ ਜੀ। ਉਹੀ ਸਾਨੂੰ ਪੈਸੇ ਭੇਜਦੇ ਤੇ ਅਸੀਂ ਏਡੇ ਏਡੇ ਮੇਲੇ ਕਰਾਉਂਦੇ ਹਾਂ। ਅਸੀਂ ਚਾਹੇ ਉਹ ਇੱਥੇ ਪਹੁੰਚੇ, ਚਾਹੇ ਨਹੀਂ ਪਹੁੰਚੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਪੈਸਾ ਭੇਜਦੇ ਜੀ ਸਾਡੇ।
ਛਿੰਝ ਕਰਾ ਰਹੇ ਹੋ।
ਹਾਂਜੀ।
ਦੇ ਯੂਥ ਨੂੰ ਤੁਸੀਂ ਕੀ ਕਰਦੇ ਹੋ?
ਯੂਥ ਨੂੰ ਇਹ ਕਹਿੰਦੇ ਵੀ ਤੁਸੀਂ ਦੇਖੋ, ਖੇਡਾਂ ਲਾਓ। ਜਿਸ ਗਰਾਊਂਡ ਦੇ ਵਿੱਚ ਛਿੰਝ ਕਰਵਾਈ ਜਾ ਰਹੀ ਹੈ, ਇਹ ਸਾਡੇ ਫੁੱਟਬਾਲ ਦੀ ਗਰਾਊਂਡ ਹੈ ਜੀ। ਇੱਥੇ ਅਸੀਂ ਖੁਦ, ਮੈਂ ਬੱਚਿਆਂ ਨੂੰ, ਮੇਰੇ ਕੋਲ 35-40 ਬੱਚੇ ਜਿਨ੍ਹਾਂ ਨੂੰ ਮੈਂ ਫੁੱਟਬਾਲ ਦੀ ਟ੍ਰੇਨਿੰਗ ਦਿੰਦਾ ਆ, ਫ੍ਰੀ ਟ੍ਰੇਨਿੰਗ ਦਿੰਦਾ ਆ। ਔਰ ਬੱਚਿਆਂ ਨੂੰ ਸਮਾਨ ਵੀ ਲੈ ਕੇ ਦੇਈਦਾ, ਬਾਲ ਵੀ। ਵੱਧ ਤੋਂ ਵੱਧ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਫੁੱਟਬਾਲ ਵਾਲੇ, ਹੋਰ ਵਾਲੇ ਪਾਸੇ ਲਿਆਉਣ, ਵੱਧ ਤੋਂ ਵੱਧ ਗੇਮਾਂ ਵਾਲੇ ਪਾਸੇ, ਨਸ਼ਿਆਂ ਤੋਂ ਦੂਰ ਕਰਨ।
ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਔਰ ਜਿਹੜੀ ਸੰਗਤ ਆਈ ਹੈ ਬਾਹਰੋਂ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਪਿੰਡ ਆਉਣ ਤੇ। Thank you.
ਮੈਂ ਐਸਐਚਓ ਤਾਰਾ ਗੋਪਾਲ ਤੇ ਮੇਰੇ ਥਾਣੇ ਦੇ ਇਹ ਬਹੁਤ ਵਧੀਆ, ਇਹ ਬੱਚਿਆਂ ਨੂੰ ਇਹ ਬਹੁਤ ਵਧੀਆ ਉਪਰਾਲਾ ਹੈ। ਮੈਂ ਇੱਥੇ ਪੁੱਜਣ ਤੇ ਇਹ ਪੁਲਿਸ ਵਿਭਾਗ ਵੱਲੋਂ, ਸਾਰੇ ਪਰਿਵਾਰ ਦਾ ਇਹ ਦਰਸ਼ਕ ਹੈ ਤੇ ਮੈਂ ਸਾਰਾ ਇਹ ਗੱਲ ਕਰਦਾ ਕਿ ਆਪਣੇ ਜੀਵਨ ਨੂੰ ਬਚਾਓ ਤੇ ਨਸ਼ਿਆਂ ਤੋਂ
ਕਾਫੀ ਸਹਿਯੋਗ ਹੈ ਜੀ। ਲੋਕਾਂ ਦਾ ਜਿਹੜਾ ਛਿੰਝ ਦੇ ਵਿੱਚ ਉਹਨਾਂ ਨੇ ਕਾਫੀ ਵਾਧਾ ਜਿਹੜਾ ਰੱਖਿਆ ਤੇ ਕੁਸ਼ਤੀਆਂ ਵੀ ਰੱਖੀਆਂ ਗਈਆਂ ਤੇ ਕਾਫੀ ਜਿਹੜੀ ਮਾਨਤਾ ਆ ਉਹ ਘਰ ਤੇ ਉੱਥੇ ਵੀ ਸੇਵਾ ਦਿੱਤੀ ਜਾਂਦੀ ਹੈ। ਤੇ ਇੱਥੇ ਛਿੰਝ ਕਮੇਟੀ ਵੱਲੋਂ ਮੰਨ ਲਓ ਜੋ ਭਲਵਾਨਾਂ ਨੂੰ ਇਨਾਮ ਹੈ, ਉਹ ਵੱਧ ਚੜ੍ਹ ਕੇ ਪੇਸ਼ ਆ। ਨਹੀਂ ਹੈ, ਬੈਸਟ ਹੈ। ਸਾਡੇ ਬੱਚੇ ਫੁੱਟਬਾਲ ਦੀ ਟੀਮ ਹੈ, ਬਹੁਤ ਵਧੀਆ ਬੱਚੇ ਖੇਡਦੇ ਆ। ਸਾਡੇ ਬੱਚੇ ਜਿਹੜੇ ਕੀ
ਕੀ ਨਾਂ ਜੀ?
ਤੇ ਸਾਡੇ ਜੀ ਆਪਣੇ, ਮੇਰਾ ਨਾਮ ਨਰਿੰਦਰ ਲਾਲ। ਧੰਨਵਾਦ ਜੀ। ਸਾਡੇ ਪਿੰਡ ਹਰ ਸਾਲ ਦੀ ਤਰ੍ਹਾਂ ਕਾਫੀ ਸਮੇਂ ਤੋਂ ਸਾਡੀ ਸੁਰਤ ਤੋਂ ਪਹਿਲਾਂ ਵੀ ਧੰਨ ਧੰਨ ਬਾਬਾ ਗੁੱਗਾ ਸਾਹਿਬ ਜੀ ਦੀ ਜੋ ਪਿੰਡ ਵਿੱਚ ਜਗ੍ਹਾ ਹੈ, ਜੋ ਸਾਡੇ ਮੇਹੇ ਪਰਿਵਾਰ ਜੋ ਇੰਡੀਆ ਨੰਗਲ ਪਹਿਲਾਂ ਕਿਹਾ ਜਾਂਦਾ ਹੈ ਤੇ ਹੁਣ ਅੱਜ ਵੀ ਮਸ਼ਹੂਰ ਹੈ, ਜੋ ਅਸੀਂ ਹਰ ਸਾਲ ਛਿੰਝ ਮੇਲਾ ਮਨਾਇਆ ਜਾਂਦਾ ਹੈ। ਜੋ ਛਿੰਝ ਮੇਲਾ ਪਿੰਡ ਦੇ ਸਹਿਯੋਗ ਤੇ ਪਿੰਡ ਦੇ ਮਤਲਬ ਜਿਹੜੇ NRI ਵੀਰ, ਹੋਰ ਜਿਹੜੇ ਬਾਹਰ ਹੋਰ ਸਾਡੇ ਭਰਾ ਗਏ ਹਨ, ਉਹਨਾਂ ਦੇ ਸਹਿਯੋਗ ਨਾਲ ਬੜੀ ਮਾਨਤਾ ਤੇ ਬੜੀ ਸ਼ਰਧਾ ਨਾਲ ਪਹਿਲਾਂ ਰੱਖੜੀਆਂ ਦੇ ਦਿਨ ਤਾਲੇ ਤੇ ਜਾਂਦੇ ਤੇ ਕਾਫੀ ਲੰਗਰ ਲਗਾਏ ਜਾਂਦੇ ਹਨ।
ਦਾ ਮੇਲਾ ਸਾਰਾ ਪੂਰੇ 24 ਹੋਣਾ ਸੀ ਤੇ ਸਾਡੇ ਦੁਬਾਰਾ ਰੱਖਿਆ ਗਿਆ ਹੈ। ਤੇ ਪਹਿਲਾ ਇਨਾਮ ਸਾਡੇ ਪਿੰਡ ਦੇ ਡੀਆਰ ਪਾਲ ਤੇ ਜਿਮ 99 ਦਿੱਤਾ ਗਿਆ ਹੈ।